चढ़ी कला पंजाब न्यूज़ पर आप सब का स्वागत है साडे चैनल से चली खबर देख्या ही एडीसी हरजिंदर सिंह बेदी रिक्शा चला वाले जसबीर सिंह परिवार दी मदद ले दे की मदद कर दस दईए कि बीते दिन पिंड हमराजपुर के जसबीर सिंह परिवार की खबर असी दिखाई सी जसबीर सिंह किराएदा ही रिक्शा चला के अपना परिवार पा रहा है ਦੋ ਧੀਆਂ ਅਤੇ ਦੋ ਪੁੱਤਰਾਂ ਵਾਲੇ ਇਸ ਪਰਿਵਾਰ ਵਿੱਚ ਇੱਕ ਪੁੱਤਰ ਸਰੀਰਿਕ ਰੂਪ ਵਿੱਚ ਅਪਾਹਜ ਹੈ ਜਦ ਕਿ ਵੱਡੀਆਂ ਧੀਆਂ ਵੀ ਦੁਕਾਨ ਤੇ ਕੰਮ ਕਰਕੇ ਪਰਿਵਾਰ ਦੀ ਮਦਦ ਕਰ ਰਹੀਆਂ ਹਨ ਦੂਜੇ ਪਾਸੇ 4 ਸਾਲਾਂ ਤੋਂ ਜਸਬੀਰ ਸਿੰਘ ਦੇ ਮਕਾਨ ਦੀ ਛੱਤ ਡਿੱਗ ਗਈ ਹੈ ਅਤੇ ਪੂਰਾ ਮਕਾਨ ਡਿੱਗਣ ਦੇ ਕਗਾਰ ਤੇ ਹੈ 4 ਸਾਲਾਂ ਤੋਂ ਉਹ ਪਰਿਵਾਰ ਸਮੇਤ ਆਪਣੇ ਇੱਕ ਮਿੱਤਰ ਦੇ ਘਰ ਰਹਿ ਕੇ ਗੁਜ਼ਾਰਾ ਕਰ ਰਿਹਾ ਹੈ ਖਬਰ ਦਿਖਾਈ ਜਾਣ ਤੋਂ ਬਾਅਦ ਤੁਰੰਤ ਐਡੀਸੀ ਹਰਜਿੰਦਰ ਸਿੰਘ 베ਦੀ ਪਰਿਵਾਰ ਵਿੱਚ ਪਹੁੰਚੇ ਅਤੇ ਜਸਬੀਰ ਸਿੰਘ ਦੇ ਅਪਾਹਜ ਪੁੱਤਰ ਨੂੰ 휠ਚੇਅਰ ਪੇਟ ਕੀਤੀ ਉਸ ਦੀ ਪੈਨਸ਼ਨ ਲਗਵਾਉਣ ਦਾ ਵਾਅਦਾ ਕੀਤਾ ਨਾਲ ਹੀ ਮਕਾਨ ਦੀ ਮੁਰੰਸਾਰੀ ਕਰਾਉਣ ਦੀ ਕੋਸ਼ਿਸ਼ ਕਰਨ ਦਾ ਵੀ ਵਿਸ਼ਵਾਸ ਦਿਵਾਇਆ ਐਡੀਸੀ ਹਰਜਿੰਦਰ ਸਿੰਘ 베ਦੀ ਨੇ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਹਾਂ ਜੀ ਅੰਦਿਸਿਸ ਆਫ ਦਾ ਬਹੁਤ ਤੰਤ ਧੰਨਵਾਦ ਕਰਨੇ ਚਾਹੁੰਦਾ ਜੀ ਮੀਡੀਆ ਦਾ ਮੇਰਾ ਵੀਰ ਬਾਜੇ ਸਾਹਿਬ ਇਹਨਾਂ ਦਾ ਵੀ ਪਿਆਰ ਨੇ ਸਾਨੂੰ ਗਰੀਬ ਪਰਿਵਾਰ ਨੂੰ ਤਾਂ ਚੁੱਕਦੀ ਕੁਰਸੀ ਕੀਤੀ ਹੈ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹੱਲ ਹੋਇਆ ਜਾਏ ਜੀ ਹੁਣ ਤੁਹਾਨੂੰ ਮਦਦ ਮਿਲ ਗਈ ਹੈ ਲੱਗਦਾ ਕਿ ਠੀਕ ਤਰ੍ਹਾਂ ਪਰਿਵਾਰ ਪਾਸ ਹਾਂ ਜੀ ਹਾਂ ਜੀ ਹਾਂ ਜੀ ਸਰ ਸਾਥ ਸਗਣ ਜਰੂਰੀ ਚੱਕ ਵੀ ਬਣ ਕੇ ਦੇ ਆ ਜਾਓਗੇ ਹਾਂ ਜੀ ਹਾਂ ਜੀ ਬਿਲਕੁਲ ਜੀ ਜਿਹਨੂੰ ਬੀਪੀਐਲ ਫੈਮਲੀਆਂ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਿਹੜਾ ਚੱਲੀ ਮੈਨੂੰ ਪਤਾ ਲੱਗਿਆ ਕਿ ਹਮ ਰਾਤ ਪਰ ਵੀ ਕਿਹੋ ਜਿਹਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖਿਆ ਸੀਗਾ 78% ਹੈਗਾ ਉਹਨੂੰ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੁਟੀ ਦਾ ਕੀ ਸਾਧਨ ਹੈ ਕੰਦੇ ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਹ ਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿੰਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਦੋਂ ਪੁੱਛਿਆ ਕਿਹਦੀ ਕਹਿੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਹੈ ਤੇ ਪਰਵਾਹ ਨਾ ਕਿ ਗਰੀਬ ਐ ਨਾ ਰੋਟੀ ਖਾ ਸਕਦਾ ਨਾ ਸਿਰ ਤੇ ਮਕਾਨ ਹੈ ਹਨਾ ਤੇ ਫਿਰ ਦੱਸੋ ਕਿ ਅੱਛੀ ਜ਼ਿੰਦਗੀ ਚ ਜਿੰਨੇ ਆ ਮੈਂ ਸਾਰੇ ਪਿੰਡ ਵਾਸੀਆਂ ਦੇ ਹਮਰਾਤਪੁਰ ਆਇਆ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਰੇ ਦਾਰੇ ਮੈਂ ਘਰ ਵੇਖੇ ਅਲੀਸ਼ਾਨ ਕੋਠੀਆਂ ਕਰੋਨਾ ਕਰੋਨਾ ਦੀਆਂ ਕੋਠੀਆਂ ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦੇਦੇ ਕੁਝ ਨਹੀਂ ਘਟਣਾ ਪਿੰਡ ਦਾ ਚਲੋ ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ ਮੇਰੀ ਪੂਰੀ ਕੋਸ਼ਿਸ਼ ਰਹੇਗੀ ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਓ ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੇਰੀ ਪੈਨਸ਼ਨ ਲਵਾ ਕੇ ਦੇਣੀ ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ ਨਾਂ ਲੈ ਕੇ ਆਓ ਤੁਸੀਂ ਮੈਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਅਰੀ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇਣੀ ਦੂਸਰਾ ਈ ਰਿਕਿਆ ਸਾਨੂੰ ਐਸ்சி ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ ਗਰੀ ਪਰਿਵਾਰ ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ ਪੰਜਾਹ ਤੋਂ 60% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ ਐਸਸੀ ਕਮਿਸ਼ਨ ਕੋ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਉਹ ਲੈ ਕੇ ਦਈਏ ਆਪਣਾ ਈ ਰਿਕਸ਼ਾ ਲੈ ਕੇ ਦਈਏ ਤਾਂ ਜੋ ਜਿਹੜੀ ਜੇ 500 ਦਿਹਾੜੀ ਕਮਾ ਲਈ 1500 ਦੇ ਤਾ ਤੇ ਪਰਿਵਾਰ ਚੱਕੀ ਲਿਆਂਦਾ ਐਨੀ ਮਹਿੰਗਾਈ ਹੈ ਹੁਣ ਤੀਸਰਾ ਦੇਖਾਂਗੇ ਤੁਸੀਂ ਕੋਠਾ ਦੇਖਿਓ ਕਿ ਅੰਨਾ ਸਾਰਾ ਟੋਟੀ ਗਿਆ ਮੈਂ ਕਹਾਂਗਾ ਕਿ ਰਹਿਣ ਲਾਇਕ ਹੀ ਹੈ ਜੇ ਕੋਈ ਇੱਕ ਦਿਨ ਰਹਿ ਲੈ ਕੀ ਪਤਾ ਛਾਤੀ ਉੱਪਰ ਡੇ ਕਿਤੇ ਤੇ ਅੱਜਕੱਲ ਤਿੰਨ ਚੀਜ਼ਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ ਰੋਟੀ ਤੇ ਮਕਾਨ ਜੇ ਸਾਡੇ ਕੋਲ ਇਹ ਚੀਜ਼ਾਂ ਅਸੀਂ ਜ਼ਿੰਦਗੀ ਜਿੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਆ ਸਾਡੀ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ ਡਿਗਨਿਟੀ ਲਾਈਫ ਜਿਹੜੀ ਹੈ ਉਹ ਮੈਨਾਂ ਨੂੰ ਜਿਹੜੀ ਹੈ ਕਰਕੇ ਦੇਵਾਂ ਇਹਨਾਂ ਦੀ ਜਿਹੜੀਆਂ ਬੇਸਿਕ ਨੈਸੈਸਿਟੀਆਂ ਹੈ ਮੈਂ ਕੰਪਲੀਟ ਕਰਾਵਾਂ ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ ਤੀਸਰਾ ਜਿਹੜਾ ਕੇਸ ਹੈ ਕਿ ਦੇਖ ਇਹਨਾਂ ਦੀ ਪਿੱਛੋਂ ਚੱਲਦੀ ਨਹੀਂ ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਟੀ ਹੈ ਉਹ ਵੀ ਡਾਕਟਰਸ ਦੇ ਨਾਲ ਨਿਊਰੋ ਸਰਜਨ ਬੀਇੰਗ ਅ ਡਾਕਟਰ ਮੇਰੇ ਕਈ ਨਿਊਰੋ ਸਰਜਨ ਨੇ ਕੰਸਲਟ ਨੇ ਮੈਂ ਟਾਈਅਪ ਕਰਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪਈ ਸੋ ਦਾ ਆਪਣੇ ਪੈਰਾਂ ਤੇ ਮੁੰਡਾ ਖੜਾ ਹੋ ਜੇ ਬਟ ਫਿਰ ਵੀ ਮੇਰੀ ਰੱਬ ਕੀ ਅਰਦਾਸ ਹੈ ਕਿ ਇਹ ਵਧੇ ਪੜੇ ਲਿਖੇ ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵੱਧਣ ਚ ਬੜੇ ਚਾਂਸਿਸ ਨੇ ਨਾ ਵੱਧ ਜੇ ਚੰਗਾ ਪੜਦਾ ਅਫਸਰ ਬਣ ਸਕਦਾ ਸਭ ਕੁਝ ਕਰ ਸਕਦਾ ਤੇ ਅਸੀਂ ਉਹ ਵੀ ਕਰਾਂਗੇ ਤੀਸਰਾ ਮਿਆ ਹੈ ਜੀ ਉਸ ਨਾਲ ਢਾਈਪ ਕਰਦਾ ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ ਤਾਂ ਜੋ ਹੱਥ ਚਲਾਣ ਬਾਹਵਾਂ ਨਾ ਥਕਨ ਤਾਂ ਜੋ ਅੱਗੇ ਜੇ ਅੱਗੇ ਜੀਵਨ ਜੀਤ ਕਰਨਾ ਹੈ ਪੜਨਾ ਹੈ ਦੂਰ ਜਾਣਾ ਉਹ ਈਜ਼ ਰਹਾ ਹੈ ਬੈਟਰੀ ਵਾਲੀ ਰਿਛੇ ਨਾਲ ਉਹ ਕਰ ਸਕੇ ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ ਮੈਨ ਹੋ ਗਈ ਐ ਜੀ ਉਸ ਹੋ ਗਈ ਪੰਜਾਬ ਸਰਕਾਰ ਵੱਲੋਂ ਸੂਟਾ ਦਿੱਤੀਆਂ ਜਾ ਰਹੀਆਂ ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ ਤੁਸੀਂ ਜਿਹੜੇ ਸਾਡੇ ਦਸਵੰਦ ਦੇਣ ਵਾਲੇ ਲੋਕ ਆਪਣੇ ਐਨ ਜੀਓਜ਼ ਨੇ ਉਹਨਾਂ ਤੱਕ ਪਹੁੰਚਾਓ ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦੇਈਏ ਤਾਂ ਜੋ ਹਰ ਮੁਕੰਮਲ ਸੂਤ ਦੇਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰੇ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਖਬਰ ਚਲਾਈ ਹੈ ਤੇ ਕੱਲ ਹੀ ਖਬਰ ਚੱਲੀ ਹੈ ਤੇ ਅੱਜ ਸਾਡੇ ਵਧੀਆ ਅਫਸਰ ਨੇ ਏ ਡੀ ਸੀ ਸਾਹਿਬ ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ ਮੈਂ ਇਹਨਾਂ ਦਾ ਦਿਲੋਂ ਤੁਹਾਡਾ ਵੀ ਸਾਰੀ মিডিਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਗਏ ਜਿੰਨਾ ਮੁਸ਼ਕਲ ਵੇਖਿਆ ਵੀ ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜੂਰ